ਭੜਥੂ, ਭੜਥੂ, ਭੜਥੂ। ਚੰਡੀਗੜ੍ਹ ਦੀ ਪੁਲਿਸ ਨੂੰ ਇਸ ਆਟੋ ਨੇ ਪਾਤਾ ਭੜਥੂ। ਇੱਕ ਆਟੋ ਦੇ ਵਿੱਚ ਕੋਈ ਕਿਵੇਂ ਇਹੋ ਜਿਹਾ ਸਮਾਨ ਲਿਜਾ ਸਕਦਾ ਹੈ ਜੋ ਕਿ ਚੰਡੀਗੜ੍ਹ ਦੇ ਇੱਕ ਘਰ ਨੂੰ ਹਿਲਾ ਕੇ ਰੱਖ ਦਿੰਦਾ ਹੈ? ਯਾਨੀ ਕਿ ਕਿਤੇ ਨਾ ਕਿਤੇ ਚੰਡੀਗੜ੍ਹ ਦੇ ਵਿੱਚ ਇਸ ਆਟੋ ਦੇ ਵਿੱਚ ਅਜਿਹਾ ਸਮਾਨ ਲੈ ਕੇ ਘੁੰਮ ਰਹੇ ਸੀ ਸ਼ੱਕੀ, ਜਿਨ੍ਹਾਂ ਨੂੰ ਨਾ ਤਾਂ ਪੁਲਿਸ ਦਾ ਡਰ ਸੀ, ਨਾ ਕਾਨੂੰਨ ਦਾ ਤੇ ਨਾ ਹੀ ਆਪਣੀ ਗ੍ਰਿਫਤਾਰੀ ਦਾ। ਇੱਕ ਜ਼ੋਰਦਾਰ ਧਮਾਕਾ ਕਰਕੇ ਤਿੱਤਰ ਹੋ ਗਏ। ਹਾਲਾਂਕਿ ਇਸ ਦੇ ਪਿੱਛੇ ਦਾ ਮਕਸਦ ਕੀ ਸੀ, ਇਸ ਦਾ ਖੁਲਾਸਾ ਤਾਂ ਹਜੇ ਨਹੀਂ ਹੋਇਆ। DAINIKMAIL PUNJABI TV ਦੇ ਸਹਿਯੋਗੀ ਰਮੇਸ਼ ਕੁਮਾਰ ਮੌਕੇ ਤੇ ਪਹੁੰਚੇ ਤੇ ਖੁਲਾਸਾ ਹੋਇਆ ਕਿ ਇਸ ਆਟੋ ਨੇ ਭੜਥੂ ਪਾਇਆ ਸੀ, ਪਰ ਸਭ ਤੋਂ ਵੱਡਾ ਸਵਾਲ ਉਹਨਾਂ ਨੇ ਚੱਕਿਆ ਕਿ ਇਸ ਆਟੋ ਦੇ ਵਿੱਚ ਇਹੋ ਜਿਹਾ ਸਮਾਨ ਲੈ ਕੇ ਕਿਵੇਂ ਕੋਈ ਚੰਡੀਗੜ੍ਹ 'ਚ ਸ਼ਰੇਆਮ ਘੁੰਮ ਸਕਦਾ ਹੈ।
ਚੰਡੀਗੜ੍ਹ ਦੇ ਸੈਕਟਰ 10 ਮਕਾਨ ਨੰਬਰ 575 ਦੇ ਬਾਹਰ ਦੇਖ ਸਕਦੇ ਹੋ, ਬਲਾਸਟ ਦੀ ਤਸਵੀਰਾਂ ਤੁਹਾਡੇ ਸਾਹਮਣੇ ਹੈ ਸਕਰੀਨ ਤੇ।
ਤੁਸੀਂ ਆਪ ਹੀ ਦੇਖ ਲਵੋ ਕੀ ਹੈ ਪੂਰਾ ਮਾਮਲਾ।
ਮੌਕੇ ਤੇ ਚੰਡੀਗੜ੍ਹ ਪੁਲਿਸ ਦੇ ਤਮਾਮ ਆਫੀਸਰ ਦਿਖਾਈ ਦੇ ਰਹੇ ਨੇ, ਤਫਤੀਸ਼ ਕਰ ਰਹੇ ਨੇ। ਫੋਰੈਂਸਿਕ ਟੀਮ, ਸੀਐਸਐਫ ਦੀ ਟੀਮ ਮੌਕੇ ਤੇ ਦਿਖਾਈ ਦੇ ਰਹੀ ਹੈ। ਸੀਸੀਟੀਵੀ ਫੁਟੇਜ ਇੱਕ ਹੱਥ ਲੱਗੀ ਹੈ, ਦੇਖ ਸਕਦੇ ਹੋ ਫੁਟੇਜ ਦੇ ਵਿੱਚ ਉਹੀ ਇਸੀ ਆਟੋ ਦੇ ਵਿੱਚ, ਹਰੇ ਰੰਗ ਦਾ ਆਟੋ ਤੁਹਾਨੂੰ ਦਿਖਾਈ ਦੇ ਰਿਹਾ ਸੀਸੀਟੀਵੀ, ਇਹਦੇ ਵਿੱਚ ਸਵਾਰ ਹੋ ਕੇ ਪਹੁੰਚੇ ਸੀ ਜਿਨ੍ਹਾਂ ਨੇ ਬਲਾਸਟ ਕੀਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ ਸੈਕਟਰ 10 ਦੀਆਂ, ਜਿੱਥੇ ਇੱਕ 575 ਕੋਠੀ ਦੇ ਬਾਹਰ ਬਲਾਸਟ ਕੀਤਾ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਜਦੋਂ ਐਸਐਸਪੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕੁਝ ਕਿਹਾ ਉਹ ਦੱਸ ਦਈਏ। ਉਹਨਾਂ ਦਾ ਕਹਿਣਾ ਸੀ ਪ੍ਰੈਸ਼ਰ ਬਲਾਸਟ ਕੀਤਾ ਗਿਆ, ਜਿਸ ਤੋਂ ਬਾਅਦ ਜਿਹੜੇ ਘਰ ਦੇ ਸ਼ੀਸ਼ੇ ਤਾਕੀਆਂ ਦੇ ਉਹ ਤੱਕ ਟੁੱਟ ਚੁੱਕੇ ਨੇ। ਤਸਵੀਰਾਂ ਤੁਹਾਡੇ ਸਾਹਮਣੇ।
ਅੱਜ ਸ਼ਾਮੀ ਤਕਰੀਬਨ 5:30 ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਛੋਟੀ ਚੀਜ਼ ਜੋ ਫਾਇਰ ਟਾਈਪ ਨਿਕਲੀ ਹੈ ਤੇ ਉਹਦੀ ਬਹੁਤ ਜ਼ਿਆਦਾ ਆਵਾਜ਼ ਵੀ ਆਈ। ਕੰਪਲੇਨੈਂਟ ਨੇ ਇਨਫੋਰਮੇਸ਼ਨ ਸਾਨੂੰ 112 ਤੇ ਕਾਲ ਕਰਕੇ ਦਿੱਤੀ। ਇੱਥੇ ਜਦੋਂ ਪਹੁੰਚੇ ਹਾਂ ਤਾਂ ਦੇਖਿਆ ਕਿ ਇੱਥੇ ਕੁਝ
ਪਲੀਜ਼ ਸ਼ਾਂਤੀ ਹੈ।
ਚੀਜ਼ ਜਿਹਦੇ ਚ ਕੋਈ ਪ੍ਰੈਸ਼ਰ ਜਿਹਦੇ ਚੋਂ ਨਿਕਲਿਆ ਹੋਵੇ, ਪ੍ਰੈਸ਼ਰ ਟਾਈਪ ਬਲਾਸਟ ਛੋਟਾ ਇੱਥੇ ਹੋਇਆ, ਜਿਹਦੇ ਕਰਕੇ ਘਰ ਦੀਆਂ ਵਿੰਡੋਜ਼ ਤੇ ਨੁਕਸਾਨ ਹੋਇਆ ਤੇ ਕੁਝ ਗਮਲੇ ਜਿਹੜੇ ਘਰ ਵਿੱਚ ਪਏ ਸੀ ਉਹਨਾਂ ਦਾ ਨੁਕਸਾਨ ਹੋਇਆ।
ਠੀਕ ਹੈ।
ਅੱਗੇ ਦੀ ਤਫਤੀਸ਼ ਜਾਰੀ ਹੈ। ਸੀਐਫਐਸਐਲ ਟੀਮ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਹੈ। ਜਿਹੜੇ ਵੀ ਐਵੀਡੈਂਸ ਮੌਕੇ ਤੋਂ ਇਕੱਠੇ ਕਰ ਰਹੇ ਹਾਂ, ਸਾਡੀ ਟੀਮ ਉੱਥੇ ਲੱਗੀਆਂ ਹੋਈਆਂ, ਸਾਡੇ ਆਫੀਸਰਸ ਉੱਥੇ ਹੈ ਤੇ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜੋ ਵੀ ਅਪਡੇਟ ਹੋਏਗੀ ਤੁਹਾਨੂੰ ਅਸੀਂ।
ਜੀ। ਐਸਐਮ ਇਹ ਕਿਹਨਾਂ ਦਾ ਘਰ ਹੈ? ਰਿਟਾਇਰਡ ਆਫੀਸਰ ਨੇ ਜਿਨ੍ਹਾਂ ਦਾ ਇਹ ਘਰ ਹੈ?
ਉਹ ਹਾਲੇ ਤਫਤੀਸ਼ ਦਾ ਵਿਸ਼ਾ ਹੈ ਜੀ ਸਾਰਾ, ਜੋ ਓਨਰਸ ਹੈ, ਟੈਨੈਂਟਸ ਹੈ, ਪਾਸਟ ਟੈਨੈਂਟਸ, ਪਾਸਟ ਓਨਰਸ ਹੈ, ਸਾਰੇ ਦਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ
ਇਨੀਸ਼ੀਅਲੀ ਇਨਵੈਸਟੀਗੇਸ਼ਨ ਚ ਆਟੋ ਸਸਪੈਕਟਡ ਆਟੋ ਜੋ ਆਇਆ ਹੈ ਮੈਮ, ਆਟੋ ਆਇਆ ਸਸਪੈਕਟਡ, ਉਹਦੇ ਤੇ ਹੁਣ ਇਨਵੈਸਟੀਗੇਸ਼ਨ।
ਹਾਂ। ਕੰਪਲੇਨੈਂਟ ਨੇ ਦੱਸਿਆ ਜੀ ਕਿ ਆਟੋ 'ਚ ਦੋ ਬੰਦੇ ਸ਼ੱਕੀ ਇੱਥੇ ਆਏ ਸੀ ਜਿਨ੍ਹਾਂ ਨੇ ਗ੍ਰੇਨੇਡ ਹਰਲ ਕਰਕੇ ਗਏ ਆ ਉੱਥੇ। ਜਿਹੜੇ ਕੰਪਲੇਨੈਂਟ ਸੀ ਉਹ ਆਪਣੇ ਘਰ ਦੇ ਵਿਹੜੇ 'ਚ ਹੀ ਬੈਠੇ ਸੀ, ਉਹਨਾਂ ਨੇ ਉਹਨਾਂ ਨੂੰ ਦੇਖਿਆ ਹੈ। ਤੇ ਜਦੋਂ ਇੱਥੋਂ ਆਟੋ ਐਬਸਕੌਂਡ ਹੋ ਗਿਆ ਉਸ ਤੋਂ ਬਾਅਦ ਇਹ ਸਾਡੀ ਟੀਮ ਹੁਣ ਲੱਗੀਆਂ ਹੋਈਆਂ ਤੇ ਉਹਨਾਂ ਨੂੰ ਅਸੀਂ ਸਰਚ ਕਰ ਰਹੇ
ਇਨੀਸ਼ੀਅਲੀ ਇਨਵੈਸਟੀਗੇਸ਼ਨ ਚ ਕੁਝ
ਹਾਂ। ਉਹ ਹਾਲੇ ਸਾਰਾ ਅਸੀਂ ਕੰਪਲੇਨੈਂਟ ਨਾਲ ਮਿਲ ਕੇ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਮੈਮ ਸੀਗਾ ਗ੍ਰੇਨੇਡ ਹੀ ਹੈ?
ਨਹੀਂ, ਉਹ ਹਲੇ ਮੈਂ ਜਿਵੇਂ ਦੱਸਿਆ ਅਸੀਂ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ। Some blast has happened, what is the cause of blast ਅਸੀਂ ਹਲੇ ਇਨਵੈਸਟੀਗੇਟ ਕਰ ਰਹੇ ਹਾਂ।
कोई टेरर एंगल लग रहा है मैम इसमें आपको अभी शुरुआती जांच में?
ਸੀਐਫਐਸਐਲ ਦੀ ਟੀਮਸ ਇੱਥੇ ਆ ਗਈਆਂ, ਫੋਰੈਂਸਿਕ ਸਾਇੰਸ ਦੀ ਟੀਮਸ ਆ ਗਈਆਂ ਤੇ ਉਹ ਅਸੀਂ ਇਨਵੈਸਟੀਗੇਟ ਹਲੇ ਜਿਹੜੀ ਮੈਂ ਦੱਸੀ ਹੈ ਜੀ ਉਹੀ ਗੱਲ ਹੈ ਸਾਰੀ।
ਤੇ ਹਜੇ ਕੋਈ ਜਾਨੀ ਨੁਕਸਾਨ ਤਾਂ ਮੈਮ ਕੋਈ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੈ, ਪ੍ਰਾਪਰਟੀ ਦਾ ਥੋੜਾ ਜਿਹਾ ਨੁਕਸਾਨ ਹੈ, ਉਹ ਪ੍ਰੈਸ਼ਰ ਬਲਾਸਟ ਕਰਕੇ ਹੋਇਆ ਤੇ ਅੱਗੇ ਅਸੀਂ ਦੇਖਦੇ ਹਾਂ।
ਪੂਰੇ ਏਰੀਆ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਹੈ। ਆਖਿਰਕਾਰ ਇਹ ਜਿਹੜੇ ਆਟੋ ਵਿੱਚ ਸਵਾਰ ਹੋ ਕੇ ਲੋਕ ਪਹੁੰਚੇ ਸੀ, ਕੌਣ ਹੈ, ਇਹਨਾਂ ਦੀ ਰੰਜਿਸ਼ ਕੀ ਸੀ, ਕਿਸ ਮਨਸ਼ਾ ਤੇ ਇਹਨਾਂ ਨੇ ਇਹ ਬਲਾਸਟ ਕੀਤਾ, ਜਿਹੜਾ ਬਲਾਸਟ ਵਾਲੀ ਸਮੱਗਰੀ ਹੈ ਇਹ ਕੀ ਸੀ, ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰ ਰਹੀ ਹੈ ਕਿ ਆਖਿਰਕਾਰ ਇਹ ਸਮੱਗਰੀ ਲੈ ਕੇ ਆਟੋ ਦੇ ਵਿੱਚ ਖੁੱਲ੍ਹੇਆਮ ਦੇਖ ਸਕਦੇ ਹੋ, ਇੱਕ ਆਟੋ ਦੇ ਵਿੱਚ ਸਮੱਗਰੀ ਲੈ ਕੇ ਸੈਕਟਰ 10, ਜਿਹੜਾ ਚੰਡੀਗੜ੍ਹ ਦਾ ਪੋਸ਼ ਏਰੀਆ, ਮਕਾਨ ਨੰਬਰ 575 ਦੇ ਬਾਹਰ ਬਲਾਸਟ ਕੀਤਾ ਗਿਆ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰ ਰਹੀ ਹੈ ਕਿ ਆਖਰ ਇਹਨਾਂ ਦਾ ਜਿਹੜੇ ਸ਼ਿਕਾਇਤਕਰਤਾ ਹੈ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਨਾਂ ਹੁਣ ਤਫਤੀਸ਼ ਦੇ ਵਿੱਚ ਜੁਟੀ ਹੈ ਪੁਲਿਸ ਕਿ ਆਖਿਰਕਾਰ ਇਹ ਪੂਰਾ ਵਿਵਾਦ ਕੀ ਸੀ, ਕਿਸ ਗੱਲ ਨੂੰ ਲੈ ਕੇ ਜਿਹੜਾ ਪ੍ਰੈਸ਼ਰ ਬੰਬ ਹੈ ਉੱਥੇ ਫੈਂਕਿਆ ਗਿਆ, ਜਿਸ ਤੋਂ ਬਾਅਦ ਇਹ ਬਲਾਸਟ ਹੋਇਆ ਤੇ ਪੂਰੇ ਘਰ ਦੇ ਜਿਹੜੇ ਸ਼ੀਸ਼ੇ ਕੱਚ ਦੇ ਇਹ ਸਭ ਟੁੱਟ ਚੁੱਕੇ ਨੇ। ਤਸਵੀਰਾਂ ਤੁਹਾਡੇ ਸਾਹਮਣੇ ਹੈ, ਸੀਸੀਟੀਵੀ ਫੁਟੇਜ ਦੇ ਵਿੱਚ ਦੇਖ ਸਕਦੇ ਹੋ, ਇਸੀ ਆਟੋ ਦੇ ਵਿੱਚ ਸਵਾਰ ਹੋ ਕੇ ਪਹੁੰਚੇ ਸੀ ਹਮਲਾਵਰ। ਇਹ ਕੌਣ ਹੈ, ਕਿੱਥੇ ਦੇ ਰਹਿਣ ਵਾਲੇ ਆ, ਪੁਰਾਣੀ ਰੰਜਿਸ਼ ਕੀ ਹੈ, ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰ ਰਹੀ ਹੈ। ਫਿਲਹਾਲ ਚੰਡੀਗੜ੍ਹ ਵਰਗੇ ਸ਼ਹਿਰ 'ਚ ਇਸ ਤਰ੍ਹਾਂ ਦਾ ਜਿਹੜਾ ਵਿਸਫੋਟਕ ਬੰਬ ਹੈ ਇਸਤੇਮਾਲ ਕੀਤਾ ਗਿਆ, ਜਿੱਥੇ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੁੰਦੇ ਆ। ਤੁਹਾਨੂੰ ਦੱਸ ਦਈਏ, ਫਿਲਹਾਲ ਮੌਕੇ ਤੇ ਪੁਲਿਸ ਦੇ ਤਮਾਮ ਆਫੀਸਰ ਪਹੁੰਚੇ ਹੋਏ ਨੇ, ਹਰ ਐਂਗਲ ਤੋਂ ਤਫਤੀਸ਼ ਕਰ ਰਹੀ ਹੈ ਚੰਡੀਗੜ੍ਹ ਪੁਲਿਸ। ਜਦੋਂ ਇਹ ਵਿਸਫੋਟ ਹੋਇਆ, ਕੋਈ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਆ ਰਹੀ। ਫਿਲਹਾਲ ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕੀਤੀ ਹੈ। ਦੇਖਣ ਵਾਲੀ ਗੱਲ ਹੋਏਗੀ, ਜਿਹੜੇ ਹਮਲਾਵਰ ਸੀ ਉਹ ਕੌਣ ਸੀ, ਕਿੱਥੋਂ ਆਏ ਆ, ਪੁਰਾਣੀ ਰੰਜਿਸ਼ ਕੀ ਹੈ, ਹੁਣ ਪੁਲਿਸ ਤਫਤੀਸ਼ ਤੋਂ ਬਾਅਦ ਖੁਲਾਸਾ ਹੋਏਗਾ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, DAINIKMAIL, Chandigarh.